ਦੇਖੋ, ਅੱਜ ਡੀਜੀਪੀ ਸਾਹਿਬ ਦੇ ਵੱਲੋਂ ਜਿਹੜਾ ਆਪਣਾ ਇੰਟੈਲੀਜੈਂਸ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈ, ਉਹਦਾ ਉਦਘਾਟਨ ਕੀਤਾ ਗਿਆ ਹੈ ਤੇ ਡੀਜੀਪੀ ਸਰ ਤੇ ਸੀਪੀ ਮੈਮ ਦੀ ਪ੍ਰੈਜ਼ੈਂਸ ਦੇ ਉੱਤੇ ਅਸੀਂ ਪੂਰਾ ਉਹਨਾਂ ਨੂੰ ਡੈਮੋ ਵੀ ਦਿੱਤਾ ਹੈ ਕਿ ਕਿਵੇਂ ਅਸੀਂ ਇਹਨੂੰ ਪ੍ਰੋਸੈਸ ਕਰ ਰਹੇ ਹਾਂ। ਤੇ ਫਸਟ ਆਫ ਆਲ, ਸਾਰੇ ਸ਼ਹਿਰ ਵਾਸੀਆਂ ਲਈ ਅਸੀਂ ਤੀਹ ਲੋਕੇਸ਼ਨਸ ਦੇ ਉੱਤੇ ਵਿਜ਼ੂਅਲ ਡਿਸਪਲੇ ਬੋਰਡ ਜਿਹੜੇ ਆ, ਉਹ ਲਗਾਏ ਹੋਏ ਹੈ। ਸਾਰਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਹੁਣ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਦੇ ਵਿੱਚ ਹੋ ਔਰ ਤੁਹਾਡਾ ਈ ਚਲਾਨ ਹੁਣ ਕੱਟ ਸਕਦਾ ਹੈ। ਇਸ ਦੇ ਵਿੱਚ ਅਸੀਂ ਜਿਹੜਾ ਇੰਟਰਪਰਸਨਲ ਕਮਿਊਨੀਕੇਸ਼ਨ ਹੈ, ਜਿਵੇਂ ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਟ੍ਰੈਫਿਕ ਮੁਲਾਜ਼ਮ ਸਾਡੇ ਜੇ ਗੱਲਬਾਤ ਹੁੰਦੀ ਹੈ ਤਾਂ ਮਤਲਬ ਵਿਵਹਾਰ ਉਹਨਾਂ ਦਾ ਠੀਕ ਨਹੀਂ ਹੁੰਦਾ, ਜਾਂ ਕੋਈ ਵੀ ਜਿਹੜੀ ਪਬਲਿਕ ਦੀ ਸ਼ਿਕਾਇਤ ਹੁੰਦੀ ਹੈ, ਉਹ ਹੁਣ ਮਿਨੀਮਾਈਜ਼ ਕਰਕੇ ਤੇ ਪੂਰਾ ਟਰਾਂਸਪੇਰੈਂਸੀ ਦੇ ਉਸੇ ਅਸੀਂ ਮੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਕਿੰਨੇ ਚੌਂਕਾਂ ਦਾ ਉਦਘਾਟਨ ਹੋਇਆ ਤੇ ਕਿੰਨੇ ਚੌਂਕ ਅੱਜ ਤੋਂ ਸਟਾਰਟ ਹੋ ਚੁੱਕੇ?
ਅੱਜ ਜਿਹੜਾ ਡੀਜੀਪੀ ਸਾਹਿਬ ਨੇ ਤੇਰਾਂ ਚੌਕਾਂ ਨੂੰ ਫੰਕਸ਼ਨਲਾਈਜ਼ ਕੀਤਾ ਹੈ ਇੱਥੇ, ਤੇ ਉਸ ਦੇ ਵਿੱਚ ਆਪਣਾ ਜਿਵੇਂ ਪੀਏਪੀ ਚੌਂਕ ਹੋ ਗਿਆ, ਗੁਰੂ ਨਾਨਕ ਮਿਸ਼ਨ ਚੌਕ ਹੋ ਗਿਆ, ਸ਼੍ਰੀ ਅੰਬੇਡਕਰ ਚੌਂਕ ਹੋ ਗਿਆ, ਵਰਕਸ਼ਾਪ ਚੌਂਕ ਹੋ ਗਿਆ, ਉਹ ਮੈਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਾਂਗਾ ਤੇਰਾਂ ਚੌਂਕਾਂ ਦੀ, ਉਹ ਫੰਕਸ਼ਨਲਾਈਜ਼ ਹੋ ਚੁੱਕੇ ਨੇ। ਤਿੰਨ ਜਿਹੜੀ ਚੀਜ਼ਾਂ ਉਹ ਸਾਡੇ ਕੈਮਰੇ ਹੁਣ ਕੈਪਚਰ ਕਰਨਗੇ, red light violation, over speeding ਤੇ ਰੋਂਗ ਸਾਈਡ ਜੋ ਵੀ ਆ ਰਿਹਾ ਹੈ ਬੰਦਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਹੁਣ ਸ਼ੁਰੂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਅਵੇਅਰਨੈਸ ਪੂਰੀ ਤਰ੍ਹਾਂ ਫੈਲਾਈ ਜਾਵੇ ਤੇ ਪੂਰਾ ਸਟ੍ਰਿਕਟ ਅਸੀਂ ਹੁਣ ਨਹੀਂ ਕਰ ਰਹੇ ਹਾਂ, ਬਟ ਧੀਰੇ ਧੀਰੇ ਆਉਣ ਵਾਲੇ ਦਿਨਾਂ ਦੇ ਵਿੱਚ, ਹਫਤੇ ਦੋ ਹਫਤੇ ਦਿਨ ਦੇ ਵਿੱਚ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਅਵੇਅਰਨੈਸ ਪਹੁੰਚ ਜਾਏਗੀ ਤੇ ਅਸੀਂ ਉਸ ਨੂੰ ਪੂਰਾ ਸਟ੍ਰਿਕਟਲੀ ਆਪਰੇਸ਼ਨਲਾਈਜ਼ ਕਰਾਂਗੇ।
ਅੱਜ ਤੋਂ ਵੈਸੇ ਚਲਾਨ ਸ਼ੁਰੂ ਕਰ ਦਿੱਤੇ ਗਏ ਨੇ।
ਜੀ, ਅੱਜ ਤੋਂ ਚਲਾਨ ਸ਼ੁਰੂ ਹੋ ਗਏ।
ਜੀ, ਇਹ ਗੱਲ ਕਰੀਏ ਕਿ ਕਿੱਦਾਂ ਕਈ ਜਗ੍ਹਾ ਤੇ ਜੈਬਰਾ ਲਾਈਨ ਨਹੀਂ ਲੱਗੀ ਹੋਈ ਤੇ ਕਈ ਜਗ੍ਹਾ ਤੇ ਜੈਬਰਾ ਲਾਈਨ ਤੋਂ ਦਸ ਦਸ ਗੱਡੀਆਂ ਜਿਹੜੀਆਂ ਕ੍ਰੋਸ ਹੋ ਜਾਂਦੀਆਂ, ਤੇ ਉਹਨਾਂ ਨੂੰ ਕਿੱਦਾਂ ਮੈਨੇਜ ਤੁਹਾਡੇ ਵੱਲੋਂ ਕੀਤਾ ਜਾਂਦਾ?
ਜੀ। ਸੀ, ਜਦੋਂ ਇੱਕ ਸਾਥ ਤੁਹਾਨੂੰ ਪਤਾ ਟ੍ਰੈਫਿਕ ਫਲੋ ਜ਼ਿਆਦਾ ਹੁੰਦਾ ਪੀਕ ਆਵਰਸ ਦੇ ਉੱਤੇ, ਜੇ ਦਸ ਗੱਡੀ ਆਪਣੀ ਕ੍ਰੋਸ ਕਰ ਜਾਂਦੀ ਹੈ ਰੈੱਡ ਲਾਈਟ ਨੂੰ, ਤਾਂ ਸਾਡਾ ਜਿਹੜਾ ਫੀਡ ਵਾਲਾ ਸਿਸਟਮ I T M S the portal ਹੈਗਾ, ਉਹ ਸਾਰੀ ਗੱਡੀਆਂ ਨੂੰ ਇੱਕ ਟੈਬੂਲਰ ਫਾਰਮ ਦੇ ਵਿੱਚ ਸਾਨੂੰ ਨੋਟ ਕਰਕੇ ਦੇ ਦਿੰਦਾ ਹੈ। ਫਿਰ ਸਾਡੇ ਇੱਥੇ ਆਪਰੇਟਰ ਬੈਠੇ ਹੋਏ ਨੇ, ਉਹ ਆਪਰੇਟਰ ਉਹ ਸਾਰੀ ਗੱਡੀਆਂ ਨੂੰ ਚੈੱਕ ਕਰਦੇ ਆ, ਉਹਦੀ ਸਨੈਪ ਵੀ ਸਾਡੇ ਕੋਲ ਆਉਂਦੀ ਹੈ। ਉਹਦੇ ਵਿੱਚ ਅਸੀਂ ਇੱਕ ਫਰੈਕਸ਼ਨ ਆਫ ਡਾਊਟ ਵੀ ਨਹੀਂ ਰੱਖਿਆ ਹੋਇਆ ਕਿ ਕਿਸੇ ਨੂੰ ਡਾਊਟ ਹੋ ਕਿ ਸਾਡੀ ਗੱਡੀ ਨਹੀਂ ਉੱਥੇ ਲੰਘੀ ਸੀ, ਸਾਡਾ ਫੇਰ ਵੀ ਚਲਾਨ ਕੱਟ ਗਿਆ। ਤਾਂ ਸਾਰੀ ਫੀਡ ਸਾਡੇ ਕੋਲ ਹੈ, ਸਨੈਪਸ ਵੀ ਸਾਡੇ ਕੋਲ ਹੈ, ਸਾਰਾ ਆਰਟੀਓ ਦੀ ਡਿਟੇਲਸ ਵਹੀਕਲ ਦੀ ਸਾਡੇ ਕੋਲ ਹੈ, ਅਸੀਂ ਵਹੀਕਲ ਵੀ ਮੈਚ ਕਰਦੇ ਹਾਂ। ਤਾਂ ਸਾਰਾ ਫੁੱਲ ਪ੍ਰੂਫ ਜਿਹੜਾ ਟਰਾਂਸਪੇਰੈਂਟ ਸਿਸਟਮ ਹੈ, ਇੱਥੇ ਅਸੀਂ ਆਪਰੇਸ਼ਨਲਾਈਜ਼ ਕੀਤਾ।
ਕਈਆਂ ਦੇ ਨੰਬਰ ਪਲੇਟਾਂ ਦੇ ਉੱਤੇ ਐਡਰੈਸ ਨਹੀਂ ਹੁੰਦਾ, ਕਈ ਸਰਕਾਰੀ ਨੰਬਰ ਪਲੇਟਾਂ ਨਹੀਂ ਲਗਾਏ, ਉਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ? ਕਈਆਂ ਦੇ ਗਲਤ ਐਡਰੈਸ ਹੁੰਦੇ, ਕਈਆਂ ਦੇ ਆਰਸੀਆਂ ਨਹੀਂ ਚੜੀਆਂ ਹੁੰਦੀਆਂ, ਉਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ? ਕੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਜਾਏਗੀ?
ਦੇਖੋ, ਇਸ ਸਿਸਟਮ ਦਾ ਇੱਕ ਕਾਫੀ ਬੈਨੀਫੀਸ਼ੀਅਲ ਐਸਪੈਕਟ ਇਹ ਵੀ ਹੈਗਾ ਕਿ ਮੈਂ ਜਿਵੇਂ ਕੋਈ ਗੱਡੀ ਹੈਗੀ, ਸ਼ੱਕੀ ਗੱਡੀ ਹੈਗੀ, ਤਾਂ ਉਹਦੀ ਜਿਹੜੀ ਆਰ ਸੀ ਡਿਟੇਲ ਹੈਗੀ ਆਰ ਟੀ ਓ ਤੋਂ ਜੋ ਸਾਨੂੰ ਮਿਲਦੀ ਹੈ, ਉਹ ਓਰੀਜਨਲ ਓਨਰ ਦੀ ਮਿਲਦੀ ਹੈ। ਕੀ ਪਤਾ ਉਸ ਗੱਡੀ ਦਾ ਹਿਸਟਰੀ ਕੀ ਹੋਵੇ, ਹੈ ਨਾ? ਤੋ ਜਦੋਂ ਅਸੀਂ ਫੀਡ ਕਰਦੇ ਹਾਂ, ਸਾਨੂੰ ਉਹ ਜਿਹੜੇ ਓਨਰ ਦੀ ਡਿਟੇਲ ਮਿਲਦੀ ਹੈ, ਉਹਦਾ ਨੰਬਰ ਨੰਬਰ ਮਿਲਦਾ। ਜੇ ਉਹਨੂੰ ਕੰਟੈਕਟ ਕਰਾਂਗੇ, ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਭਾਈ ਉਸ ਬੰਦੇ ਦੀ ਗੱਡੀ ਨਹੀਂ ਹੈਗੀ, ਕਿਉਂਕਿ ਮੈਸੇਜ ਜਿਹੜਾ ਚਲਾਨ ਦਾ ਹੈ ਉਹ ਕਿਹਨੂੰ ਜਾਏਗਾ? ਜਿਹੜਾ ਰਜਿਸਟਰਡ ਨੰਬਰ ਆਰਸੀ ਦੇ ਉੱਤੇ ਲੱਗਿਆ ਹੋਇਆ।
ਜੀ।
ਜੇ ਉਹਦੇ ਵਿੱਚ ਕੋਈ ਵੀ ਉਹਨੂੰ ਡਾਊਟ ਆਉਂਦਾ ਕਿ ਸਰ, ਮੇਰੇ ਕੋਲ ਤਾਂ ਇਹ ਗੱਡੀ ਹੈ ਹੀ ਨਹੀਂ, ਤਾਂ ਉਹ ਸਾਨੂੰ ਫਲੈਗ ਹੋ ਜਾ ਕਿ ਭਾਈ ਗੱਡੀ ਦੀ ਕੋਈ ਹਿਸਟਰੀ ਹੈ, ਉਹ ਜਾਂ ਚੋਰੀ ਦੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ ਨਾ। ਫਿਰ ਅਸੀਂ ਉਹਨੂੰ ਟਰੈਕ ਕਰਕੇ ਜਿਸ ਬੰਦੇ ਕੋਲ ਹੈ, ਫਿਰ ਉਹਦੇ ਤੇ ਜਿਹੜੀ ਕ੍ਰਿਮੀਨਲ ਆਫੈਂਸ ਦੀ ਕਾਰਵਾਈ ਬਣਦੀ, ਉਹ ਅਸੀਂ ਕਰਾਂਗੇ।
ਕਿੰਨੇ ਸਮੇਂ ਤੇ ਜਿਹੜਾ ਉਹਨਾਂ ਦੇ ਮੈਸੇਜ ਕਿਹੜਾ ਪਹੁੰਚ ਜਾਏਗਾ? ਤੁਹਾਡੇ ਵੱਲੋਂ ਤਾਂ ਚਲਾਨ ਕੱਟਿਆ ਜਾਏਗਾ, ਕਿੱਦਾਂ ਜਲੰਧਰ ਤੋਂ ਬਾਹਰ ਦੀ ਗੱਡੀ ਹੋਣਗੀਆਂ, ਕਿੰਨੇ ਸਮੇਂ ਤੋਂ ਉਹਨਾਂ ਦੇ ਚਲਾਨ ਪਹੁੰਚੇਗਾ?
ਜੀ।
ਉਹ ਕਿੱਦਾਂ ਚਲਾਨ ਉਸਨੂੰ ਮੈਨੇਜ ਕਰਨਗੇ, ਕਿੱਦਾਂ ਭੁਗਤੇਗਾ?
ਦੇਖੋ, ਜਿਵੇਂ ਜੇ ਮੈਂ ਤੁਹਾਨੂੰ ਦੱਸਾਂ, ਪ੍ਰੋਸੈਸ ਦੇ ਵਿੱਚ ਜਿੰਨਾ ਟਾਈਮ ਲੱਗਦਾ, ਮੁਸ਼ਕਿਲ ਸੇ ਤੁਹਾਨੂੰ ਪੰਦਰਾਂ ਤੋਂ ਵੀਹ ਸੈਕਿੰਡ ਲੱਗਣੇ ਆ ਕਿ ਤੁਹਾਡਾ ਵਾਇਲੇਸ਼ਨ ਹੋਇਆ ਤੇ ਚਲਾਨ ਤੁਹਾਨੂੰ ਮੋਬਾਈਲ ਦੇ ਉੱਤੇ ਆ ਗਿਆ। ਬਟ ਜਿਵੇਂ ਮੈਂ ਤੁਹਾਨੂੰ ਦੱਸਿਆ, ਹੁਣ ਸ਼ੁਰੂ ਦੇ ਵਿੱਚ ਅਸੀਂ ਇੰਨਾ ਸਟ੍ਰਿਕਟ ਨਹੀਂ ਕਰ ਰਹੇ ਹਾਂ ਇਹਨੂੰ, ਤਾਂ ਕਿ ਪਬਲਿਕ ਦੇ ਵਿੱਚ ਪੂਰੀ ਅਵੇਅਰਨੈਸ ਫੈਲ ਜਾਵੇ। ਬਟ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਲੋਕਲਾਈਟਸ ਨੂੰ ਇਹੀ ਕਹੂੰਗਾ, ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਸਾਡਾ ਜਿਹੜਾ ਓਵਰ ਦਾ ਟਾਈਮ ਹੈ ਪੂਰਾ ਸਟ੍ਰਿਕਟ ਇੱਥੇ ਤੇ ਚਲਾਨ ਹੋ ਜਾਊਗਾ। ਜਿਵੇਂ ਤੁਸੀਂ ਰੈੱਡ ਲਾਈਟ ਕ੍ਰੋਸ ਕਰੋਗੇ, ਹੋ ਸਕਦਾ ਹੈ ਅੱਧੇ ਮਿੰਟ ਬਾਅਦ ਤੁਹਾਨੂੰ ਘਰ ਪਹੁੰਚਣ ਤੇ ਹੀ ਮੈਸੇਜ ਮਿਲ ਜਾਵੇ ਕਿ ਸਾਡਾ ਤੁਹਾਡਾ ਚਲਾਨ।